ਅੱਜ ਮੈਂ ਜੀ, ਅਸੀਂ ਹੁਣ ਮੰਡੌਰ ਪਿੰਡ ਦੇ ਵਿੱਚ ਪਹੁੰਚੇ ਹਾਂ। ਮੇਰੇ ਨਾਲ ਜਿਹੜੇ ਖੇਤੀਬਾੜੀ ਦਾ ਜਿਹੜਾ ਆਪਣਾ ਐਕਸਟੈਂਸ਼ਨ ਸੈਂਟਰ ਹੈ, ਉੱਥੋਂ ਹਰਦੀਪ ਸਵੀਖੀ ਜੀ ਔਰ ਮਾਨ ਸਾਹਿਬ ਜਿਹੜੇ ਸਾਡੇ ਐਗਰੀਕਲਚਰ ਡਿਵੈਲਪਮੈਂਟ ਅਫਸਰ ਹੈ, ਔਰ ਇਹ ਸੀਨੀਅਰ ਹੈਗੇ ਆ ਬਹੁਤ ਸਾਰੇ ਜੀ। ਤੇ ਜਿਵੇਂ ਆਪਾਂ ਇਹ ਖੜ੍ਹੇ ਹਾਂ ਜੀ, ਇੱਕ ਜਿਹੜਾ ਝੋਨੇ ਦੇ ਖੇਤ 'ਚ ਖੜ੍ਹੇ ਹਾਂ, ਤੁਸੀਂ ਦੇਖ ਰਹੇ ਹੋ ਇਹਨੂੰ, ਜਿਹਨੂੰ ਬੌਨਾ ਵਾਇਰਸ ਕਹਿੰਦੇ ਆ। ਇਹਦੇ ਨਾਲ ਜਿਹੜਾ ਖੇਤ ਹੈ, ਜਮ੍ਹਾਂ ਹੀ ਸਾਰੀ ਜਿਹੜੀ ਸਾਰੀ ਫਸਲ ਹੈ ਖਤਮ ਹੋ ਗਈ। ਇੱਥੋਂ ਤਾਂ ਮਤਲਬ ਇੱਕ ਦਾਣਾ ਨਹੀਂ ਕਿਸਾਨ ਦੇ ਪੱਲੇ ਪੈਣਾ। ਇਹਦੇ ਨਾਲ ਨਾਲ ਦੋ ਬਿਮਾਰੀਆਂ ਹੋਰ ਹੈ ਜੀ। ਇੱਕ ਤਾਂ ਜਿਹੜੀ ਤੁਹਾਡੀ ਹੈਗੀ ਆ, ਜਿਹਨੂੰ ਅਸੀਂ ਕਹਿੰਦੇ ਆ ਆਪਣੇ ਜਿਹੜਾ ਹਲਦੀ ਰੋਗ ਕਹਿੰਦੇ ਆ ਉਹਨੂੰ, ਉਹ ਵੀ ਫੰਗਸ ਹੈ ਜੀ। ਇੱਕ ਜਿਹੜਾ ਕਾਲਾ ਦਾਣਾ ਹੋ ਜਾਂਦਾ, ਉਹ ਵੀ ਇੱਕ ਹਲਦੀ ਰੋਗ ਹੈ, ਉਹ ਵੀ ਇੱਕ ਫੰਗਸ ਰੋਗ ਹੈ। ਸੋ ਇਹ ਬਿਮਾਰੀਆਂ ਦੀ ਮਾਰ ਜਿਹੜੀ ਪਈ ਹੈ, ਜਿਹੜੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਹੈ। ਮੇਰੇ ਦਿਹਾਤੀ ਵਿੱਚ ਮੈਂ ਕੱਲ੍ਹ ਤੋਂ ਕਰ ਰਿਹਾ ਜੀ ਲਗਾਤਾਰ ਦੌਰਾ। ਹੁਣ ਮੈਂ ਮੰਡੌਰ ਪਹੁੰਚਿਆ। ਇਸ ਤੋਂ ਪਹਿਲਾਂ ਮੈਂ ਲਲੌਡੇ ਤੋਂ ਸ਼ੁਰੂ ਕਰਕੇ ਜੀ ਆਪਣਾ ਰਾਮਗੜ੍ਹ, ਛੰਨਾ, ਈਚੇਵਾਲ, ਰੋਟੀ ਬਸਤਾ ਤੇ ਆਪਣੇ ਰੋਟੀ ਔਰ ਰੋਹਟਾ ਸਾਹਿਬ ਔਰ ਇਸ ਤੋਂ ਅੱਗੇ ਜਿਹੜਾ ਹੈਗਾ ਤੁਹਾਡਾ ਕੈਦੂਪੁਰ, ਲੁਬਾਣਾ, ਇਹ ਸਾਰੇ ਪਿੰਡ ਕਵਰ ਕਰਕੇ ਹੁਣ ਮੈਂ ਮੰਡੌਰ ਪਹੁੰਚਿਆ, ਧੰਗੇੜਾ ਸਾਹਿਬ। ਕੱਲ੍ਹ ਵੀ ਮੈਂ ਇਸੇ ਤਰ੍ਹਾਂ ਜੀ ਸਰਹੰਦ ਰੋਡ ਤੋਂ ਸ਼ੁਰੂ ਕਰਕੇ ਬਾਰਨ ਤੋਂ, ਉਸ ਤੋਂ ਬਾਅਦ ਜਿਹੜਾ ਹੈਗਾ ਸਿਉਣਾ, ਸਿਉਣੇ ਤੋਂ ਬਾਅਦ ਰੌਂਗਲਾ ਔਰ ਲੰਗ, ਲਚਕਾਣੀ, ਬਖਸ਼ੀਵਾਲਾ, ਆਪਣੇ ਦੰਦਰਾਲਾ ਖਰੋੜ, ਇਸ ਤੋਂ ਸਿਵਾਏ ਲੌਟ ਔਰ ਜਿਹੜੇ ਆਪਣੇ ਸਿੱਧੂਵਾਲ, ਇਹ ਸਾਰੇ ਪਿੰਡਾਂ ਦੇ ਵਿੱਚ ਮੈਂ ਕੱਲ੍ਹ ਵੀ ਜਿਹੜਾ ਸਾਰਾ ਦੌਰਾ ਕਰਕੇ ਤਕਰੀਬਨ ਤਕਰੀਬਨ ਸਾਰਾ ਮੈਂ ਸਰਹੰਦ ਰੋਡ ਤੋਂ ਲੈ ਕੇ ਆਪਣਾ ਉੱਧਰੋਂ ਆਪਣੇ ਤੋਂ ਭਾਦਸੋਂ ਰੋਡ ਔਰ ਨਾਭਾ ਰੋਡ ਤੇ ਸਾਰੇ ਏਰੀਆ ਨੂੰ ਕ੍ਰਿਸ ਕ੍ਰਾਸ ਕੀਤਾ ਜੀ। ਇਹਦੇ 'ਚ ਸਾਰੇ ਪਿੰਡਾਂ 'ਚ ਇਹੀ ਹਾਲ ਹੈ। ਕਿਤੇ ਤਾਂ 250-300 ਏਕੜ ਹੈ, ਕਿਤੇ 500 ਏਕੜ ਹੈ। ਲੰਗ ਦੇ ਵਿੱਚ ਬਹੁਤ ਜ਼ਿਆਦਾ ਸੀ, 500-600 ਏਕੜ ਜਿਹੜਾ ਹੈਗਾ, ਉਹ ਤਾਂ ਬੌਨੀ ਵਾਇਰਸ ਕਰਕੇ 100% ਖਤਮ ਹੋ ਗਿਆ। ਜਿਹੜੀ ਖੜ੍ਹੀ ਵੀ ਆ, ਉਹਦੇ ਵਿੱਚ ਵੀ ਉਹਨੂੰ ਮਤਲਬ ਵਿੱਚ ਵਿੱਚ ਬਿਮਾਰੀ ਹੈਗੀ ਆ, ਉਹਦਾ ਵੀ ਝਾੜ ਘਟੇਗਾ। ਇਹਦੇ ਨਾਲ ਨਾਲ ਇੱਕ ਜਿਹੜੀ ਹਲਦੀ ਰੋਗ ਹੈ ਔਰ ਜਿਹੜੀ ਦਾਣਾ ਕਾਲਾ ਪੈ ਜਾਂਦਾ, ਇਹ ਵੀ ਜਿਹੜੇ ਫੰਗਸ ਰੋਗ ਹੈ, ਇਹਨਾਂ ਦੀ ਵੀ ਬਹੁਤ ਜ਼ਿਆਦਾ ਮਾਰ ਹੈ, ਉਹਨਾਂ ਦਾ ਵੀ ਝਾੜ ਘਟੇਗਾ ਔਰ ਡਿਸਕਲਰੇਸ਼ਨ ਹੋਏਗੀ, ਉਹਦਾ ਵੀ ਜਿਹੜਾ ਕੱਟ ਲੱਗੇਗਾ। ਸੋ ਇਸ ਵੇਲੇ ਜਿਹੜੀ ਸਮੇਂ ਦੀ ਲੋੜ ਹੈ ਜੀ, ਉਹ ਹੈਗਾ ਜਿਸ ਤਰ੍ਹਾਂ ਕਿ Punjab ਸਰਕਾਰ ਨੇ, ਮਾਨ ਸਾਹਿਬ ਨੇ ਸਟੈਂਡ ਲਿਆ ਵੀ ਕਿਸਾਨਾਂ ਨੂੰ, ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ ਆ, ਉਹਨਾਂ ਨੇ ਮਿਸ਼ਨ ਰੰਗਲਾ Punjab ਸ਼ੁਰੂ ਕੀਤਾ। ਸੋ ਉਹਦੇ 'ਚ ਮੈਂ ਕੇਂਦਰ ਸਰਕਾਰ ਨੂੰ, ਜਿਹੜੀ ਮਾਨ ਸਾਹਿਬ ਨੇ ਚਿੱਠੀ ਲਿਖੀ ਆ, ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਨੂੰ ਇੰਨ ਭਿੰਨ ਜਿਹੜਾ ਹੈਗਾ ਲਾਗੂ ਕਰੋ, ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ। ਪੰਜ ਖੇਤਾਂ ਵਾਲੀ ਜਿਹੜੀ ਕੰਡੀਸ਼ਨ ਖਤਮ ਕਰੋ ਔਰ 50,000 ਰੁਪਏ ਏਕੜ ਦਿਓ। ਦੇਖੋ, ਆਹ ਕਿਸਾਨ ਨੇ ਸਾਰਾ ਖਰਚਾ ਕੀਤਾ ਹੋਇਆ ਜੀ, ਉਹਨੇ ਠੇਕਾ ਵੀ ਦਿੱਤਾ ਹੋਇਆ। ਹਰ ਕਿਸਾਨ ਜਿਹੜਾ ਹੈਗਾ ਜੀ, ਉਹ ਮਤਲਬ ਇਸ ਵੇਲੇ ਖਰਚਾ ਕਰੀ ਬੈਠਾ ਜੀ, ਬਹੁਤ ਸਾਰੇ ਠੇਕਾ ਵੀ ਦੇਈ ਬੈਠੇ ਆ। ਉਹਨਾਂ ਕੋਲ ਤਾਂ ਕੋਈ, ਮਤਲਬ ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਉਹ ਮਾਨ ਸਾਹਿਬ ਨੇ ਜਿਹੜੀ ਮਿਸ਼ਨ ਚੜ੍ਹਦੀ ਕਲਾ ਇਹਨਾਂ ਲੋਕਾਂ ਵਾਸਤੇ ਸ਼ੁਰੂ ਕੀਤਾ, ਇਹਨਾਂ ਨੂੰ ਖਰਾਬਾ ਵੀ ਮਿਲਣਾ ਚਾਹੀਦਾ, ਕੰਡੀਸ਼ਨਾਂ ਰਿਲੈਕਸ ਹੋਣੀਆਂ ਚਾਹੀਦੀਆਂ, ਤਾਂ ਕਿ ਕਿਸਾਨ ਜਿਹੜਾ ਇੱਕ ਵਾਰੀ ਪੈਰਾਂ ਤੇ ਖੜ੍ਹਾ ਹੋ ਜਾਏ। ਜਿਹੜਾ ਦੇਸ਼ ਦਾ ਢਿੱਡ ਭਰ ਰਿਹਾ ਹੈਗਾ ਪਿਛਲੇ 75-80 ਸਾਲ ਤੋਂ, ਉਹਦੇ ਨਾਲ ਆਪਣਾ ਖੜ੍ਹਨਾ ਫਰਜ਼ ਬਣਦਾ ਇਸ ਵੇਲੇ। ਤੇ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਵੀ, ਮਤਲਬ ਉਹਨਾਂ ਨੂੰ ਮੈਂ ਰਹਿਮ ਦੀ ਅਪੀਲ ਕਰਦਾ ਕਿ ਤੁਸੀਂ ਕਿਰਪਾ ਕਰਕੇ ਆਹ ਜਦੋਂ ਕਿਸਾਨ ਦੇ ਉੱਤੇ ਕੁਦਰਤ ਦੀ ਮਾਰ ਪਈ ਹੋਈ ਆ, ਕੇਂਦਰ ਸਰਕਾਰ ਦੇ ਵੀ ਅਜੇ ਪੂਰਾ ਉਹਨਾਂ ਨੇ ਕੀਤਾ ਨਹੀਂ ਆ, ਉਹਨਾਂ ਨੇ ਸਿਰਫ ਜਿਹੜਾ ਹੈਗਾ ਇੱਕ ਸੀਵੀਅਰਲੀ ਅਫੈਕਟਡ ਕਿਹਾ ਉਹਨਾਂ ਨੇ ਇਹਨੂੰ, ਨੈਸ਼ਨਲ ਕੈਲੈਮਿਟੀ। ਤੁਹਾਡੇ ਜੀ 400 ਤੋਂ ਬਾਅਦ 425, 450 ਬੰਦੇ ਤਾਂ ਹਿਮਾਚਲ 'ਚ ਮਰ ਗਏ ਜੀ, ਸਾਡੇ ਵੀ 5-6 ਦਰਜਨ ਮਰ ਗਏ ਜੀ, ਹਿਮਾਚਲ 'ਚ ਮਰ ਗਏ, ਉੱਤਰਾਖੰਡ 'ਚ ਮਰ ਗਏ। ਹੋਰ ਨੈਸ਼ਨਲ ਕੈਲੈਮਿਟੀ ਕੀ ਹੁੰਦੀ ਆ ਜੀ? ਲੋਕਾਂ ਦੇ ਘਰ ਰੁੜ੍ਹ ਗਏ, ਲੋਕਾਂ ਦੇ ਖੇਤ ਰੁੜ੍ਹ ਗਏ, ਡੰਗਰ ਵੱਛਾ ਰੁੜ੍ਹ ਗਿਆ, ਮਸ਼ੀਨਾਂ ਖਰਾਬ ਹੋ ਗਈਆਂ, ਸਕੂਲ, ਹਸਪਤਾਲ, ਬਿਜਲੀ ਦੇ ਖੰਭੇ, ਕੁਛ ਨਹੀਂ ਬਚਿਆ। ਹੋਰ ਨੈਸ਼ਨਲ ਕੈਲੈਮਿਟੀ ਕੀ ਹੁੰਦੀ ਹੈ? ਇਹਨੂੰ ਨੈਸ਼ਨਲ ਕੈਲੈਮਿਟੀ ਡਿਕਲੇਅਰ ਕਰੋ ਔਰ ਆਪਣੀਆਂ ਕੰਡੀਸ਼ਨ ਰਿਲੈਕਸ ਕਰੋ। ਇਹ ਸਮਾਂ ਹੈ ਕਿ ਜਿਹੜੇ ਕਿਸਾਨ ਦੇਸ਼ ਨਾਲ ਖੜ੍ਹਿਆ ਇਸ ਵੇਲੇ, ਆਜ਼ਾਦੀ ਦੇਣ ਤੋਂ ਲੈ ਕੇ, ਮਤਲਬ ਆਪਣੇ ਜਿਹੜੇ ਅੰਗਰੇਜ਼ਾਂ ਤੋਂ ਆਜ਼ਾਦੀ, ਉਸ ਤੋਂ ਬਾਅਦ ਭੁੱਖਮਰੀ ਤੋਂ ਆਜ਼ਾਦੀ, ਹੁਣ ਜਿਹੜੀ ਹੈਗੀ ਆ ਉਹ ਕਿਸਾਨ ਨੂੰ ਤੁਹਾਡੀ ਲੋੜ ਹੈ। ਤੇ ਕਿਸਾਨ ਨੂੰ, ਮਜ਼ਦੂਰ ਨੂੰ, ਜਿਹੜਾ ਚਾਹੇ ਤੁਹਾਡਾ ਆੜ੍ਹਤੀਆ ਹੈਗਾ, ਚਾਹੇ ਖੇਤ ਮਜ਼ਦੂਰ ਹੈ, ਮੰਡੀ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਸ਼ੈਲਰ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਉਹ ਸਾਰੇ ਇਹਦੇ ਤੇ ਡਿਪੈਂਡੈਂਟ ਆ ਜੀ। ਸ਼ੈਲਰ ਵਾਲੇ ਵੀ, ਆੜ੍ਹਤੀਏ ਵੀ, ਔਰ ਜਿਹੜੇ ਬਾਜ਼ਾਰ ਹੈਗੇ ਆ, ਤੁਹਾਡੇ ਬਾਜ਼ਾਰ ਤਾਂ ਹੀ ਗੁਲਜ਼ਾਰ ਹੋਣਗੇ ਜੇ ਕਿਸਾਨ ਗੁਲਜ਼ਾਰ ਹੋਏਗਾ, ਜੇ ਮਜ਼ਦੂਰ ਗੁਲਜ਼ਾਰ ਹੋਏਗਾ। ਤਾਂ ਇਸ ਵੇਲੇ ਇਹਨਾਂ ਨੂੰ ਨਰੇਗਾ ਦਾ ਵੀ ਜਿਹੜਾ ਡਬਲ ਕਰਨਾ ਚਾਹੀਦਾ, ਦੁੱਗਣੀਆਂ ਦਿਹਾੜੀਆਂ ਕਰੋ, ਦੁੱਗਣਾ ਉਹਨਾਂ ਦਾ ਮਿਹਨਤਾਨਾ ਕਰੋ ਔਰ ਕਿਸਾਨ ਨੂੰ ਵੀ ਦਿਓ। ਜਿਹੜੇ ਕਿਸਾਨ ਹੈਗੇ ਆ, ਜਿਹੜੇ ਛੋਟੇ, ਜਿਹੜੇ 5 ਏਕੜ ਤੋਂ ਘੱਟ ਆ, ਵੀ ਆਪਣੇ ਖੇਤ ਦੇ ਉੱਤੇ ਉਹਨਾਂ ਨੂੰ ਨਰੇਗਾ ਜਿਹੜਾ ਅਲਾਉਡ ਵੀ ਆ, ਕਾਨੂੰਨ 'ਚ ਹੈਗਾ ਇਹ, ਬਟ ਇਸ ਵੇਲੇ ਉਹਨਾਂ ਨੂੰ ਦੇਣ ਦੀ ਲੋੜ ਆ ਵੀ ਆਪਣੇ ਖੇਤ ਤੇ ਕੰਮ ਕਰੋ ਤੇ ਨਰੇਗਾ 'ਚ ਵੀ ਕਲੇਮ ਕਰੋ, ਪਲੱਸ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਦਾ ਮੁਆਵਜ਼ਾ ਦਿਓ ਜਿਹੜੀ ਫਸਲ ਦਾ ਨੁਕਸਾਨ ਹੋਇਆ। ਇਸ ਵੇਲੇ ਆਪਾਂ ਇੱਕ ਵਾਰੀ ਜਿਹੜਾ ਹੈਗਾ ਕਿਸਾਨ ਦੇ ਨਾਲ ਖੜੀਏ ਤਾਂ ਕਿ ਜਿਹੜਾ Punjab ਹੈ ਉਹ ਆਪਾਂ ਪੈਰਾਂ ਸਿਰ ਖੜ੍ਹਾ ਹੋਵੇ। ਔਰ ਸਾਰੇ ਮੈਂ 3 ਕਰੋੜ ਲੋਕਾਂ ਨੂੰ, ਉਚੇਚੇ ਤੌਰ ਦੇ ਉੱਤੇ ਪੰਜਾਬੀਆਂ ਨੂੰ, ਜਿਹੜੀ ਨਾਨਕ ਨਾਮ ਲੇਵਾ ਸੰਗਤ ਹੈਗੀ ਆ 20 ਕਰੋੜ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਦਿਲ ਖੋਲ੍ਹ ਕੇ, ਜਿਹੜੇ ਚਾਹੇ ਦੇਸ਼ ਵਿਦੇਸ਼ 'ਚ ਰਹਿੰਦੇ ਆ ਦੇਸ਼ ਵਾਸੀ, ਉਹਨਾਂ ਨੂੰ ਵੀ ਕਹਿੰਦਾ ਕਿ ਤੁਸੀਂ ਇੱਕ ਵਾਰੀ rangla.punjab.gov.in ਤੇ ਜਾ ਕੇ ਆਪਣਾ ਵੱਧ ਤੋਂ ਵੱਧ ਦਾਨ ਕਰੋ। ਕੁਝ ਕਰੋੜਾਂ 'ਚ ਕਰਨ ਵਾਲੇ ਹੋਣਗੇ, ਕੁਝ ਲੱਖਾਂ 'ਚ, ਕੁਝ ਹਜ਼ਾਰਾਂ 'ਚ, ਕੁਝ ਸੈਂਕੜਿਆਂ ਵਿੱਚ। ਲੇਕਿਨ ਜਿਹੜੇ ਸੈਂਕੜਿਆਂ ਵਿੱਚ ਆ, ਸਭ ਤੋਂ ਜ਼ਿਆਦਾ ਹੋਣੇ ਚਾਹੀਦੇ ਆ, ਹਜ਼ਾਰਾਂ ਵਾਲੇ ਸਭ ਤੋਂ ਜ਼ਿਆਦਾ ਹੋਣੇ ਚਾਹੀਦੇ ਆ, ਉਹਨਾਂ ਦਾ ਨੰਬਰ ਕਰੋੜਾਂ 'ਚ ਹੋਏਗਾ ਤਾਂ ਬਹੁਤ ਸਾਰੇ ਕਿਸਾਨਾਂ ਦੀ ਮਦਦ ਹੋ ਜਾਏਗੀ। ਔਰ ਬਾਕੀਆਂ ਨੂੰ ਵੀ ਮੈਂ ਕਹਿੰਦਾ ਵੀ ਤੁਸੀਂ ਕੋਈ ਮਜ਼ਦੂਰ ਦੀ, ਕਿਸੇ ਕਿਸਾਨ ਦੀ, ਕੋਈ ਪਿੰਡ 'ਚ ਦੁਕਾਨਦਾਰ ਦੀ, ਜਿਹੜੇ ਵੀ ਕਿਸੇ ਬਾਂਹ ਫੜੋ ਇਸ ਵੇਲੇ, ਉਹਨੂੰ ਫੈਮਿਲੀ ਨੂੰ, ਉਹਦੇ ਨਾਲ ਗੱਲਬਾਤ ਕਰੋ, ਉਹਨਾਂ ਨੂੰ ਸਪੋਰਟ ਕਰੋ। ਜਿਹੜੇ ਸਮਰੱਥ ਹੈਗੇ ਆ, ਪਰਿਵਾਰ, ਇੱਕ ਪਰਿਵਾਰ ਅਡਾਪਟ ਕਰ ਲਓ, ਤਾਂ ਕਿ ਉਹਨਾਂ ਨੂੰ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੈ, ਉਹਦੇ ਨਾਲ ਕੋਈ ਕਿਤੇ ਇਹ ਨਾ ਹੋਵੇ ਕਿ ਉਹਨੂੰ ਨੀਂਦ ਨਹੀਂ ਆਉਂਦੀ, ਉਹਦੇ ਮਨ 'ਚ ਮਾੜੇ ਮਾੜੇ ਖਿਆਲ ਆਉਂਦੇ ਆ, ਉਹਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ, ਤੇ ਕੋਈ ਇੱਕ ਦੋ ਜਗ੍ਹਾ ਤੇ ਹੋਇਆ ਵੀ ਜਿਹੜਾ ਕਿਸਾਨ ਹੈ ਉਹ ਕੋਈ ਚੱਕ ਕੇ ਜ਼ਹਿਰ ਦੀ ਦਵਾਈ ਪੀ ਜਾਏ ਜਾਂ ਕੋਈ ਹੋਰ ਚੀਜ਼ ਕਰ ਲੇ, ਉਸ ਤੋਂ ਵੀ ਬਚਾਉਣ ਲਈ ਮੈਂਟਲ ਹੈਲਥ ਦਾ ਵੀ ਇਸ਼ੂ ਹੈ, ਉਹਦੇ ਵਾਸਤੇ ਜ਼ਰੂਰੀ ਆ ਕਿ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ, ਉਹਨਾਂ ਨੂੰ ਦਿਲਾਸਾ ਦਈਏ ਤੇ ਉਹਨਾਂ ਦੀ ਮਦਦ ਕਰੀਏ। ਮੈਂ ਨਾ ਜੀ ਕੱਲ੍ਹ ਵੀ ਜਿਹੜਾ ਹੈਗਾ ਉਹ ਭਾਦਸੋਂ ਰੋਡ ਤੇ ਸਰਹਿੰਦ ਰੋਡ ਦੇ ਸਾਰੇ ਪਿੰਡਾਂ ਜਾ ਕੇ ਆਇਆ। ਅੱਜ ਮੈਂ ਸਾਰੇ ਇੱਧਰ ਨਾਭਾ ਰੋਡ ਦੇ ਪਿੰਡ ਕਵਰ ਕਰ ਰਿਹਾ ਹੈਗਾ। ਤੇ ਮੈਂ ਪਿਛਲੇ 1 ਮਹੀਨੇ ਤੋਂ ਲਗਾਤਾਰ ਜਿਹੜੇ ਬਾਰਡਰ ਦੇ ਸੱਤ ਜ਼ਿਲ੍ਹੇ ਆ, ਉੱਥੇ ਸੇਵਾ ਨਿਭਾ ਰਿਹਾ ਸੀਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਤੁਸੀਂ ਕਹਿ ਲਓ ਵੀ ਜਾਨੀ ਮਾਲੀ ਉੱਥੇ ਨੁਕਸਾਨ ਬਹੁਤ ਹੋਇਆ ਸੀ। ਉੱਥੇ ਵੀ ਨਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਬਹਿ ਗਿਆ ਸੀ। ਤੇ ਜਦੋਂ ਮੈਂ ਵਾਪਸ ਆਇਆ ਤੇ ਮੈਨੂੰ ਖਬਰ ਮਿਲੀ ਕਿ ਇੱਥੇ ਆਪਣੇ ਜਿਹੜਾ ਇਸ ਵਾਰੀ ਬੌਨਾ ਵਾਇਰਸ ਹੈ ਨਾ ਜੀ, ਇਹ 22 ਚ ਆਇਆ ਸੀ, ਇਹਦਾ ਬਹੁਤ ਸਵੀਅਰ ਅਟੈਕ ਹੋਇਆ ਤੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਕਿਤੇ 200, 400, 600 ਏਕੜ ਦੇ ਵਿੱਚ ਜਿਹੜਾ ਹੈਗਾ ਜੀ, ਉਹ ਜਮਾਂ ਹੀ ਫਸਲ ਖਤਮ ਹੋ ਗਈ, ਇੱਕ ਦਾਣਾ ਵੀ ਨਹੀਂ ਆਉਣਾ ਕਿਸਾਨ ਦਾ। ਔਰ ਇਹ ਵੀ ਇੱਕ ਮਤਲਬ ਤੁਸੀਂ ਕਹਿ ਲਓ ਵੀ ਜਿਹੜੇ ਹੜ੍ਹਾਂ ਕਰਕੇ ਜਾਂ ਜਿਹੜੇ ਜ਼ਿਆਦਾ ਬਾਰਿਸ਼ਾਂ ਕਰਕੇ ਉਹਦੀ ਮਾਰ ਹੈ ਵੀ, ਇਹਨੂੰ ਲੋਕਲ ਫਲੱਡਿੰਗ ਵੀ ਕਹਿ ਦਿੰਦੇ ਹਾਂ ਅਸੀਂ, ਉਹਦੇ ਕਰਕੇ ਜਿਹੜੀ ਬਿਮਾਰੀ ਜ਼ਿਆਦਾ ਫੈਲੀ ਹੈ ਇਸ ਵਾਰੀ। ਤੇ ਇਹ ਬਿਲਕੁਲ ਹੀ ਬਹੁਤ ਸਾਰੇ ਕਿਸਾਨਾਂ ਨੇ, ਹੁਣ ਵੀ ਸਾਡੇ ਨਾਲ ਕਿਸਾਨ ਹੈਗੇ ਜਿਨ੍ਹਾਂ ਦੇ ਉਹਨਾਂ ਨੇ ਆਪਣਾ ਸੌਜੇ ਦੇ ਵਿੱਚ, ਹੋਰ ਪਿੰਡਾਂ ਦੇ ਵਿੱਚ ਜ਼ਮੀਨ ਠੇਕੇ ਤੇ ਲਈ, ਉਹਨਾਂ ਨੇ ਠੇਕਾ ਵੀ ਦਿੱਤਾ ਹੋਇਆ ਔਰ ਸਾਰਾ ਮਤਲਬ ਫਸਲ ਹੁਣ ਕੱਟਣ ਵਾਲਾ ਸਮਾਂ ਸੀਗਾ ਜੀ ਮਤਲਬ, ਔਰ ਬਿਲਕੁਲ ਹੀ ਸਾਰਾ ਖਰਚਾ ਵੀ ਕੀਤਾ ਹੋਇਆ ਔਰ ਕਿਸਾਨ ਦੇ ਵਾਸਤੇ ਬਹੁਤ ਔਖਾ ਹੈ ਜੀ। ਇਹਦੇ 'ਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਆਲਰੇਡੀ ਜਿਹੜਾ ਆਰਡਰ ਕਰ ਦਿੱਤੇ ਆ ਕਿ ਇਹਦੇ ਜਿਹੜਾ ਸਪੈਸ਼ਲ ਗਰਦੌਰੀ ਕਰਕੇ, ਤਾਂ ਕਿ ਇਹ ਵੀ ਜਿਹੜਾ ਖਰਾਬਾ ਜਿਹੜਾ ਬਾਰਿਸ਼ਾਂ ਕਰਕੇ ਜਾਂ ਹੜ੍ਹਾਂ ਕਰਕੇ ਹੋਇਆ ਕਿਸਮ ਦਾ, ਲੋਕਲ ਫਲੱਡਿੰਗ ਉਹਨੂੰ ਅਸੀਂ ਕਹਿ ਦਿੰਦੇ ਹਾਂ, ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਮੁਆਵਜ਼ੇ ਦਾ ਜਿਹੜਾ ਹੈਗਾ ਚਾਰਾਜੋਈ ਕਰਦੇ ਹਾਂ ਜੀ ਆਪਾਂ।
ਅੱਜ ਕਿੰਨੇ ਕੁ ਪਿੰਡਾਂ ਦਾ ਦੌਰਾ ਹੈ ਮੰਤਰੀ ਸਾਹਿਬ?
ਮੈਂ ਸਾਰੇ ਤਕਰੀਬਨ ਜਿਹੜੇ ਮੈਂ ਚਾਹੇ ਮੈਂ ਹਰ ਪਿੰਡ ਦੇ ਵਿੱਚ ਸੜਕਾਂ ਤੇ ਘੁੰਮ ਰਿਹਾ, ਮੈਂ ਸਾਰੇ ਪਿੰਡਾਂ ਦੇ ਵਿੱਚ। ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰੀ ਕਨਸਟੀਚੁਐਂਸੀ ਚੋਂ ਲੰਘ ਰਿਹਾ। ਮੈਂ ਜੇ ਕਿਸੇ ਪਿੰਡ 'ਚ, ਪਾਰਟੀਕੂਲਰ ਪਿੰਡ ਦੇ ਵਿੱਚ ਸ਼ਾਇਦ ਮੈਂ ਨਾ ਜਾਵਾਂ, ਬਟ ਮੈਂ ਖੇਤ ਸਾਰੇ ਦੇਖ ਰਿਹਾ ਹੈਗਾ, ਜਿੱਥੇ ਜਿੱਥੇ ਸਾਰੀਆਂ ਮੇਨ ਰੋਡਸ ਤੇ ਦੋਨੋਂ ਪਾਸੇ ਆ, ਹਰ ਜਗ੍ਹਾ ਤੇ ਇਹਦਾ ਅਸਰ ਹੈਗਾ। ਔਰ ਬਾਕੀ ਵੀ ਜਿਹੜੇ ਜ਼ਿਲ੍ਹਿਆਂ ਤੋਂ ਖਬਰ ਆਈ ਹੈ, ਸਭ ਤੋਂ ਜ਼ਿਆਦਾ ਅਸਰ ਪਟਿਆਲੇ ਜ਼ਿਲ੍ਹੇ 'ਚ ਹੈ ਜੀ ਇਹਦਾ।
ਤੇ ਮੁਆਵਜ਼ਾ ਕਿੰਨੇ ਕੁ ਦਿਨਾਂ 'ਚ ਮੰਤਰੀ ਸਾਹਿਬ ਜਿਹੜਾ ਹੈਗਾ?
ਇਹ ਹੁਣ ਸਰਵੇ ਹੋਏਗਾ ਜੀ, ਗਰਦੌਰੀ ਹੋਏਗੀ, ਉਸ ਤੋਂ ਬਾਅਦ ਜਿਹੜਾ ਸਾਡੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 45 ਦਿਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਤੱਕ ਜਿਹੜੀ ਅਗਲੀ ਫਸਲ ਬੀਜਣੀ ਆ, ਉਹਦੇ ਵਾਸਤੇ ਜਿਹੜਾ ਡੀਏਪੀ ਚਾਹੀਦਾ ਇਹਨਾਂ ਨੂੰ, ਉਹਦੇ ਵਾਸਤੇ ਔਰ ਹੋਰ ਵੀ ਜਿਹੜੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ, ਉਹ ਵੀ ਮੈਂ ਇਨਸ਼ੋਰ ਕਰ ਰਿਹਾ ਕਿ ਜਿਹੜਾ ਡੀਏਪੀ ਦਾ ਰੇਟ ਜਿਹੜੇ ਲੱਗ ਜਾਣ ਉਹ, ਤੇ ਇਹਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਇਹਨੂੰ ਵਾਹ ਕੇ ਤੇ ਜਿਹੜਾ ਦੂਜਾ ਹੈਗਾ, ਇਹ ਜਿਹੜਾ ਸਰਵੇ ਆ, ਮੈਂ ਕੋਸ਼ਿਸ਼ ਹੈ ਵੀ ਅਗਲੇ 5-7 ਦਿਨ ਚ ਹੋ ਜਾਏ ਸਾਰਾ, ਤਾਂ ਕਿ ਅਗਲਾ ਆਪਣਾ ਖੇਤ ਖਾਲੀ ਕਰਕੇ ਅੱਗੇ ਆਲੂ ਲਾਣੇ ਆ ਜਾਂ ਹੋਰ ਕੋਈ ਫਸਲ ਬੀਜਣੀ ਆ, ਉਸ ਤੋਂ ਬਾਅਦ ਕਣਕ ਬੀਜਣੀ ਆ, ਤਾਂ ਕਿ ਅਗਲੀ ਫਸਲ ਦੀ ਤਿਆਰੀ ਕਰ ਸਕੇ। ਉਹਦੇ ਵਾਸਤੇ ਮਦਦ ਕਰਾਂਗੇ ਔਰ ਇਹਨਾਂ ਨੂੰ ਜਿਹੜਾ ਖਰਾਬਾ ਦੇ ਕੇ, ਤਾਂ ਕਿ ਜਿਹੜਾ ਕੋਈ ਕਿਸਾਨ ਆ ਜਿਹਨੇ ਵਿਚਾਰਾ ਖਰਚਾ ਵੀ ਕਰ ਚੁੱਕਿਆ ਔਰ ਠੇਕਾ ਵੀ ਦੇ ਚੁੱਕਿਆ ਜਾਂ ਆਪਣੀ ਜ਼ਮੀਨ ਵੀ ਆ, ਤਾਂ ਖਰਚਾ ਤਾਂ ਸਾਰਾ ਕਰੀ ਬੈਠਾ ਨਾ ਉਹ ਵੀ, ਤਾਂ ਕਿ ਉਹਨਾਂ ਨੂੰ ਥੋੜਾ ਜਿਹਾ ਜਿਹੜਾ ਅਗਲਾ ਘੱਟੋ ਘੱਟ ਸਮਾਨ ਖਰੀਦਣ ਜੋਗੇ ਪੈਸੇ ਉਹਨਾਂ ਨੂੰ ਮਿਲ ਜਾਣ ਜ਼ਰੂਰ ਜੀ।